ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਦੇ ਆਪਣੇ ਚੈਨਲ home sale market ਦੇ ਵਿੱਚ ਜੀ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਇੱਕੋ ਹੀ ਗੱਲ ਕਹੂੰਗਾ ਜੀ, ਆਪਣੇ ਚੈਨਲ ਦਾ ਵੱਟਸਅੱਪ ਨੰਬਰ ਸਾਰੇ ਜਣੇ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਨੰਬਰ ਆਪਣਾ 7380 ਪੂਰਾ 26173। ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਠੀ ਹੈ, ਮਕਾਨ ਹੈ, ਘਰ ਹੈ, ਕਿਸੇ ਵੀ ਏਰੀਆ 'ਚ, ਪਿੰਡ 'ਚ, ਸ਼ਹਿਰ 'ਚ, ਜਿੱਥੋਂ ਤੁਸੀਂ ਦੇਖ ਰਹੇ ਹੋ, ਤੁਸੀਂ ਐਡ ਕਰਵਾ ਸਕਦੇ ਹੋ, ਬਿਲਕੁਲ ਫਰੀ ਦੇ ਵਿੱਚ ਆਪਾਂ ਕਰਦੇ ਹਾਂ। ਤੁਸੀਂ ਕੀ ਕਰਨਾ ਹੈ, ਜਿਹੜੀ ਕੋਠੀ ਘਰ ਮਕਾਨ ਵੇਚਣਾ ਹੈ ਉਹਦੀ ਇੱਕ ਤਾਂ ਪੂਰੀ ਵਧੀਆ ਵੀਡੀਓ ਤੇ ਪੂਰੀ ਜਾਣਕਾਰੀ ਤੇ 5 ਤੋਂ 7 ਫੋਟੋਆਂ ਲਾਜ਼ਮੀ ਜੀ, ਆਹ ਕੁਛ ਆਪਣੇ ਕੋਲੇ ਭੇਜ ਦਿਆ ਕਰੋ। ਤੇ ਅੱਜ ਆਪਾਂ ਥੋੜ੍ਹੀ ਜਿਹੀ ਗੱਲ ਤੁਹਾਡੇ ਨਾਲ ਕਰਨੀ ਹੈ ਜੀ, ਤੇ ਜਿੰਨੇ ਤੁਸੀਂ ਕਮੈਂਟ ਪਾਏ ਆ ਤੁਹਾਡੇ ਕਮੈਂਟ ਵੀ ਆਪਾਂ ਸਾਰੇ ਪੜ੍ਹਨੇ ਆ। ਤੁਸੀਂ ਕਾਫੀ ਦਿਨਾਂ ਦੇ ਕਮੈਂਟ ਕਰ ਰਹੇ ਸੀਗੇ ਵੀ ਕਮੈਂਟ ਪੜ੍ਹੋ ਜੀ ਸਾਡੇ, ਤੇ ਤੁਹਾਡੇ ਕਮੈਂਟ ਵੀ ਪੜਾਂਗੇ। ਦੋ ਤਿੰਨ ਗੱਲਾਂ ਉਹ ਵੀ ਆਪਾਂ ਸਾਰੀ ਕਰਾਂਗੇ ਜੀ। ਪਹਿਲੀ ਗੱਲ ਤਾਂ ਇਹ ਹੈ ਜੀ, ਜਦੋਂ ਤੁਸੀਂ ਆਪਣੇ ਕੋਲੇ ਵੀਡੀਓ ਬਣਾ ਕੇ ਭੇਜਦੇ ਹੋ ਕੋਠੀ ਦੀ, ਮਕਾਨ ਦੀ, ਜਿਹੜੀ ਤੁਸੀਂ ਸੇਲ ਕਰਨੀ ਹੁੰਦੀ ਆ, ਉਹਦੀ ਵੀਡੀਓ ਜਿਹੜੀ ਬਣਾ ਕੇ ਭੇਜਦੇ ਹੋ ਵਧੀਆ ਬਣਾ ਕੇ ਭੇਜਿਆ ਕਰੋ। ਆਪਣੇ ਕੋਲੇ 10 ਦੇ ਵਿੱਚੋਂ 7 ਵੀਡੀਓ ਤਾਂ ਇੱਦਾਂ ਦੀਆਂ ਆਉਂਦੀਆਂ ਵੀ ਜਮਾਂ ਹੀ ਕੁਝ ਨਹੀਂ ਪਤਾ ਲੱਗਦਾ ਜੀ। ਆਪਣੇ ਕੋਲੇ ਇੰਨੀਆਂ ਵੀਡੀਓ ਪਈਆਂ ਪੈਂਡਿੰਗ ਦੇ ਵਿੱਚ, ਅਲੱਗ-ਅਲੱਗ ਏਰੀਆ 'ਚੋਂ ਆਪਣੇ ਕੋਲੇ ਆਈਆਂ ਪਈਆਂ, ਤੇ ਫੋਨ ਨੂੰ ਸਿੱਧਾ ਕਰਕੇ ਵੀਡੀਓ ਬਣਾਈ ਹੁੰਦੀ ਆ ਤੇ ਕਈ ਫੋਨ ਨੂੰ ਟੇਢਾ ਕਰਕੇ ਬਣਾਈ ਹੁੰਦੀ ਆ, ਪਰ ਇੰਨੀ ਜ਼ਿਆਦਾ ਫਾਸਟ ਬਣਾਈ ਹੁੰਦੀ ਆ, ਇੰਨੀ ਜ਼ਿਆਦਾ ਜਲਦਬਾਜ਼ੀ ਦੇ ਵਿੱਚ ਬਣਾਈ ਹੁੰਦੀ ਆ ਜੀ, ਨਾ ਤਾਂ ਕੁਝ ਬਾਹਰ ਦਾ ਪਤਾ ਲੱਗਦਾ ਨਾ ਕੁਝ ਅੰਦਰ ਦਾ ਪਤਾ ਲੱਗਦਾ। ਤੇ ਮੈਂ ਹਰ ਰੋਜ਼ ਕਹਿਣਾ ਵੀ ਹੁੰਦਾ ਵੀ ਪ੍ਰੋਪਰ ਵੀਡੀਓ ਬਣਾ ਕੇ ਭੇਜਿਆ ਕਰੋ। ਜਦੋਂ ਤੁਸੀਂ ਸੇਲ ਕਰਨੀ ਹੈ ਕੋਈ ਆਪਣੀ ਜਿਹੜੀ ਕੋਠੀ ਹੈ ਜਾਂ ਮਕਾਨ ਹੈ, ਕੋਈ 2-4 ਰੁਪਈਆਂ ਦੀ ਗੱਲ ਤਾਂ ਹੈ ਨਹੀਂ ਜੀ, 2-4 ਰੁਪਈਆਂ ਦੀ ਚੀਜ਼ ਤਾਂ ਹੈ ਨਹੀਂ, ਆਪਣਾ ਲੱਖਾਂ ਦਾ ਸੌਦਾ ਹੁੰਦਾ ਹੈ। ਜਦੋਂ ਆਪਾਂ ਕਿਸੇ ਨੂੰ ਦਿਖਾਉਂਦੇ ਆ ਜੀ ਤਾਂ ਵਧੀਆ ਤਰੀਕੇ ਨਾਲ ਆਪਣੀ ਆਪਾਂ ਕੋਠੀ ਦਿਖਾਵਾਂਗੇ ਤਾਂ ਹੀ ਵਧੀਆ ਰਿਸਪੌਂਸ ਆਪਾਂ ਨੂੰ ਮਿਲੂਗਾ ਤੇ ਜਲਦੀ ਸੇਲ ਹੋਵੇਗੀ ਜੀ। ਤੁਸੀਂ ਵੀਡੀਓ ਬਣਾਉਣਾ ਜਦੋਂ ਸ਼ੁਰੂ ਕਰਦੇ ਹੋ ਤਾਂ ਬਾਹਰ ਤੋਂ ਬਣਾਉਣੀ ਸਟਾਰਟ ਕਰਿਆ ਕਰੋ ਜੀ, ਮੇਨ ਗੇਟ ਤੋਂ ਪਹਿਲਾਂ ਜੋ ਵੀ ਆਪਣੀ ਗਲੀ ਲੱਗਦੀ ਹੈ, ਸੜਕ ਲੱਗਦੀ ਹੈ, ਵਧੀਆ ਤਰੀਕੇ ਨਾਲ ਆਰਾਮ ਨਾਲ ਪਹਿਲਾਂ ਤਾਂ ਉਹ ਦਿਖਾਇਆ ਕਰੋ ਤੇ ਆਪਣੀ ਜਿਹੜੀ ਕੋਠੀ ਹੈ ਜਾਂ ਮਕਾਨ ਹੈ ਉਹਦਾ ਸਾਰਾ ਫਰੰਟ ਦਿਖਾਇਆ ਕਰੋ, ਫਿਰ ਬਿਲਕੁਲ ਆਰਾਮ ਨਾਲ ਸਾਰੇ ਵੀਡੀਓ ਬਣਾਇਆ ਕਰੋ ਜੀ। ਤੇ ਘੱਟੋ ਘੱਟ 4 ਤੋਂ 5 ਮਿੰਟ ਦੀ ਤਾਂ ਆਰਾਮ ਨਾਲ ਵੀਡੀਓ ਹੋਣੀ ਚਾਹੀਦੀ ਹੈ, ਕਿਉਂਕਿ ਵਧੀਆ ਵੀਡੀਓ ਬਣੀ ਹੋਵੇ ਤਾਂ ਵਧੀਆ ਰਿਸਪੌਂਸ ਮਿਲਦਾ ਜੀ। ਤੇ ਨਾਲ ਦੀ ਨਾਲ ਮੈਂ ਕਹਿਣਾ ਵੀ ਹੁੰਦਾ ਵੀ 5 ਤੋਂ 7 ਜਾਂ ਵੱਧ ਫੋਟੋਆਂ ਵੀ ਤੁਸੀਂ ਖਿੱਚ ਕੇ ਭੇਜ ਸਕਦੇ ਹੋ। ਪਹਿਲਾਂ ਤਾਂ ਤੁਸੀਂ ਦੂਰ ਤੋਂ ਸਾਰੀ ਕੋਠੀ ਦੀ ਇੱਕ ਵਧੀਆ ਵੀਡੀਓ ਪੂਰੀ ਵਧੀਆ ਜੀ ਲਾਜ਼ਮੀ ਭੇਜਿਆ ਕਰੋ, ਕਿਉਂਕਿ ਆਪਾਂ ਸਕਰੀਨ ਤੇ ਲਗਾਉਣੀ ਹੁੰਦੀ ਹੈ। ਤੇ ਦੂਜੀ ਗੱਲ ਆਪਣੀ ਇਹ ਹੈ ਜੀ ਵੀ ਤੁਸੀਂ ਕਮੈਂਟਾਂ ਦੇ ਵਿੱਚ ਲਿਖ ਦਿੰਦੇ ਹੋ ਜੀ ਵੀ ਅਸੀਂ ਕੋਠੀ ਸੇਲ ਕਰਨੀ ਹੈ, ਏਰੀਆ ਦੱਸ ਦਿੰਦੇ ਹੋ ਵੀ ਜਿਵੇਂ ਹੋ ਗਿਆ ਜੀ ਮਾਨਸਾ ਏਰੀਆ ਹੋ ਗਿਆ, ਬਠਿੰਡਾ, ਖਰੜ, ਵੀ ਅਸੀਂ ਖਰੜ ਏਰੀਏ 'ਚ ਕੋਠੀ ਸੇਲ ਕਰਨੀ ਹੈ, ਇੰਨੇ ਗਜ਼ ਦੀ ਕੋਠੀ ਹੈ, ਇੰਨੇ ਮਰਲੇ ਜਗ੍ਹਾ ਦੀ ਕੋਠੀ ਹੈ ਜੀ। ਤੇ ਜਿਹੜੇ ਤੁਸੀਂ ਕਮੈਂਟ ਕਰਦੇ ਹੋ ਤੁਹਾਨੂੰ ਬੇਨਤੀ ਹੈ ਜੀ ਵੀ ਕਮੈਂਟ ਦੇ ਵਿੱਚ ਨਾ ਲਿਖਿਆ ਕਰੋ ਤੁਸੀਂ ਸਿੱਧੀ ਆਪਣੇ ਕੋਲੇ ਭੇਜ ਦਿਆ ਕਰੋ ਵੀਡੀਓ ਤੇ ਫੋਟੋਆਂ ਤੇ ਪੂਰੀ ਜਾਣਕਾਰੀ ਆਪਣੇ ਵੱਟਸਅੱਪ ਨੰਬਰ ਤੇ। ਤੇ ਵੱਟਸਅੱਪ ਨੰਬਰ ਆਪਣਾ ਉੱਪਰ ਹਮੇਸ਼ਾ ਲਿਖਿਆ ਰਹਿੰਦਾ, ਨੰਬਰ ਚੱਲਦਾ ਰਹਿੰਦਾ 7380 ਪੂਰਾ 26173। ਆਪਣੇ ਨੰਬਰ ਤੇ ਵੀਡੀਓ ਭੇਜ ਦਿਆ ਕਰੋ ਜੀ, ਵੱਟਸਅੱਪ ਨੰਬਰ ਆਪਣਾ, ਠੀਕ ਹੈ ਜੀ। ਬਾਕੀ ਆਪਾਂ ਐਡ ਜਿਹੜੀ ਕਰਦੇ ਹਾਂ ਬਿਲਕੁਲ ਫਰੀ ਦੇ ਵਿੱਚ ਕਰਦੇ ਹਾਂ, ਕੋਈ ਕਮਿਸ਼ਨ, ਕੋਈ ਖਰਚਾ ਵਰਚਾ ਕੁਛ ਨਹੀਂ ਆਪਾਂ ਲੈਂਦੇ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਕਮੈਂਟਾਂ ਦੀ। ਤੁਸੀਂ ਕਾਫੀ ਕਮੈਂਟ ਪਾਏ ਸੀਗੇ ਤੇ ਤੁਸੀਂ ਕਹਿੰਦੇ ਸੀਗੇ ਵੀ ਕਮੈਂਟ ਪੜ੍ਹੋ ਜੀ, ਤੇ ਕਾਫੀ ਟਾਈਮ ਹੋ ਗਿਆ, ਮੈਨੂੰ ਲੱਗਦਾ ਬਹੁਤ ਟਾਈਮ ਹੋ ਗਿਆ ਜੀ, ਮੈਨੂੰ ਤਾਂ ਚੇਤਾ ਵੀ ਹੈ ਨਹੀਂ ਲਾਸਟ ਟਾਈਮ ਆਪਾਂ ਕਦੋਂ ਕਮੈਂਟ ਪੜ੍ਹੇ ਸੀਗੇ। ਤੇ ਅੱਜ ਆਪਾਂ ਤੁਹਾਡੇ ਕਮੈਂਟ ਪੜ੍ਹਦੇ ਹਾਂ, ਕੀ ਕੁਛ ਤੁਸੀਂ ਕਹਿੰਦੇ ਹੋ ਜੀ, ਸਾਰਾ ਕੁਛ ਆਪਾਂ ਦੇਖਦੇ ਹਾਂ। ਬਾਕੀ ਮੈਂ ਤਾਂ ਹਰ ਰੋਜ਼ ਕਮੈਂਟ ਦੇਖਦਾ ਹੁੰਦਾ ਜੀ, ਤੁਹਾਡੇ ਪੜ੍ਹਦਾ ਹੁੰਦਾ ਤੇ ਲਾਈਕ ਵੀ ਸਾਰੇ ਕਮੈਂਟ ਕਰਦਾ ਹੁੰਦਾ, ਚਾਹੇ ਤੁਸੀਂ ਆਪਦਾ ਕਮੈਂਟ ਚੈੱਕ ਕਰ ਲਓ ਜਾ ਕੇ। ਜਿਹੜਾ ਪਹਿਲਾ ਕਮੈਂਟ ਆਪਣੇ ਕੋਲੇ ਪਹੁੰਚਿਆ ਗੁਰਪ੍ਰੀਤ ਸਿੰਘ ਗੁਰਪ੍ਰੀਤ ਦਾ ਜੀ, ਕਹਿੰਦੇ ਵੀਰ ਜੀ ਮੋਗੇ ਵਿੱਚ ਕੋਈ ਕੋਠੀ ਦਿਖਾਓ 20 ਤੋਂ 25 ਲੱਖ ਦੇ ਵਿੱਚ। ਆ ਜ਼ਰੂਰ ਗੁਰਪ੍ਰੀਤ ਸਿੰਘ ਜੀ ਆਪਾਂ ਲੈ ਕੇ ਪਹੁੰਚਾਂਗੇ, ਆਪਣੇ ਕੋਲੇ ਕਈ ਕੋਠੀਆਂ ਆਈਆਂ ਵੀ ਪਈਆਂ। ਰੇਟ ਤਾਂ ਮੈਨੂੰ ਕਨਫਰਮ ਹੈ ਨਹੀਂ ਕਿੰਨੇ ਰੇਟ ਦੀਆਂ, ਪਰ ਆਈਆਂ ਆਪਣੇ ਕੋਲੇ ਬਹੁਤ ਸਾਰੀਆਂ ਪਈਆਂ ਮੋਗੇ ਏਰੀਏ ਚੋਂ। ਤੇ ਦੂਜਾ ਕਮੈਂਟ ਹੈ ਜੀ ਕੁਲਵੰਤ ਸਿੰਘ, ਉਹਨਾਂ ਨੇ ਕਿਹਾ ਮੋਰਿੰਡਾ ਖਰੜ ਏਰੀਏ ਵਿੱਚ ਕੋਈ ਕੋਠੀ ਵਿਕਾਊ ਹੋਵੇ ਤਾਂ ਦੱਸਿਓ ਜੀ। ਜ਼ਰੂਰ ਜੀ, ਬਹੁਤ ਹੀ ਜਲਦ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚਾਂਗੇ। ਤੇ ਤੁਸੀਂ ਰੇਟ ਨਹੀਂ ਕਨਫਰਮ ਕੀਤਾ ਕਿੰਨੇ ਰੇਟ ਤੱਕ ਚਾਹੀਦੀ ਹੈ, ਕਿੰਨਾ ਕੁ ਆਪਣਾ ਬਜਟ ਹੈ, ਉਹ ਵੀ ਤੁਸੀਂ ਮੈਨੂੰ ਦੱਸੋ ਜੀ। ਤੇ ਹੁਣ ਆਪਾਂ ਤੀਜੇ ਕਮੈਂਟ ਦੀ ਗੱਲ ਕਰਦੇ ਹਾਂ। ਦਲਜੀਤ ਕੌਰ ਮੇਰੀ ਭੈਣ ਨੇ ਕਮੈਂਟ ਪਾਇਆ, ਹੁਸ਼ਿਆਰਪੁਰ ਦੇ ਲਾਗੇ ਇਹਨਾਂ ਨੇ 15 ਲੱਖ ਦੇ ਵਿੱਚ ਕੋਈ ਕੋਠੀ ਜਾਂ ਮਕਾਨ ਕਿਹਾ ਹੈਗਾ। ਆਪਾਂ ਨਾ ਕੱਲ੍ਹ ਪਤਾ ਨਹੀਂ ਪਰਸੋਂ ਜਾਂ ਕੱਲ੍ਹ ਵਾਲੀ ਵੀਡੀਓ ਚੈੱਕ ਕਰ ਲਓ ਜਾਂ ਪਰਸੋਂ ਵਾਲੀ, ਦੋ ਵੀਡੀਓ 'ਚ ਤੁਹਾਨੂੰ ਇੱਕ ਹੁਸ਼ਿਆਰਪੁਰ ਦੀ ਮਿਲੂਗੀ। ਉਹਦਾ ਰੇਟ ਤਾਂ ਮੈਨੂੰ ਕਨਫਰਮ ਹੈ ਨਹੀਂ, ਪਰ ਤੁਸੀਂ ਜਾ ਕੇ ਦੇਖ ਲਓ, ਰੇਟ ਤੁਹਾਨੂੰ ਵਿੱਚ ਮਿਲ ਜੂਗਾ। ਉਹ ਹੁਸ਼ਿਆਰਪੁਰ ਦੀ ਕੋਠੀ ਹੈ ਤੇ ਗੱਲਬਾਤ ਮਾਲਕ ਨਾਲ ਕਰ ਲਿਓ, ਵਿੱਚ ਹੀ ਤੁਹਾਨੂੰ ਮਾਲਕ ਦਾ ਨੰਬਰ ਮਿਲ ਜਾਊਗਾ ਜੀ। ਤੇ ਇੱਕ ਕਮੈਂਟ ਆਪਣੇ ਕੋਲੇ ਪਹੁੰਚਿਆ ਜੀ, ਇਹਨਾਂ ਦਾ ਨਾਮ ਤਾਂ ਕੋਈ ਹੈ ਨਹੀਂਗਾ, ਨਾਮ ਤਾਂ ਇਕੱਲਾ WB5 ਲਿਖਿਆ ਹੋਇਆ, ਪਰ ਇਹਨਾਂ ਨੇ ਕਿਹਾ ਫੇਕ ਵੀਡੀਓ ਹੈ। ਆ ਫੇਕ ਕਿੱਦਾਂ ਲੱਗੀ ਜੀ ਤੁਹਾਨੂੰ, ਥੋੜ੍ਹਾ ਮੈਨੂੰ ਦੱਸੋ ਜੀ, ਕਿਉਂਕਿ ਕੋਠੀ ਤੁਹਾਨੂੰ ਦੇਖਣ ਨੂੰ ਮਿਲ ਗਈ, ਵਿੱਚ ਓਨਰ ਦਾ ਨੰਬਰ ਵੀ ਮਿਲ ਗਿਆ, ਕਿੱਥੇ ਕੋਠੀ ਹੈ ਆ ਵੀ ਆਪਾਂ ਦੱਸਿਆ ਹੋਇਆ, ਤਾਂ ਫੇਕ ਕਿੱਦਾਂ ਹੋਈ ਜੀ? ਤੁਹਾਨੂੰ ਗਲਤਫਹਿਮੀ ਹੋ ਗਈ ਜੀ, ਤੇ ਫੇਕ ਨਹੀਂ ਹੁੰਦੀ ਜੀ ਆਪਣੀ ਵੀਡੀਓ, ਆਪਾਂ ਓਨਰ ਦਾ ਨੰਬਰ ਦਿੰਦੇ ਹਾਂ, ਸਾਰਾ ਕੰਮ ਆਪਣਾ ਜੈਨੂਅਨ ਹੁੰਦਾ ਜੀ। ਬਾਕੀ ਤੁਸੀਂ ਜਿੰਨੇ ਦੇਖ ਰਹੇ ਹੋ ਤੁਸੀਂ ਆਪ ਹੀ ਦੱਸੋ ਜੀ, ਇਹ ਗੱਲ ਤਾਂ ਗਲਤ ਹੈ ਜੀ, ਗਲਤ ਕਮੈਂਟ ਕਰਨ ਦਾ।
ਅਗਲਾ ਕਮੈਂਟ ਹੈ ਜੀ ਸੋਨੀਆ ਰਾਣੀ ਦਾ। ਇਹਨਾਂ ਨੇ ਆਖਿਆ ਨਾਈਸ ਵੀਰ ਜੀ। ਧੰਨਵਾਦ ਮੇਰੀ ਭੈਣ, ਤੁਸੀਂ ਵੀਡੀਓ ਨੂੰ ਨਾਈਸ ਕਿਹਾ, ਤੁਹਾਨੂੰ ਵਧੀਆ ਲੱਗੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੁਹਾਡੇ ਸਪੋਰਟ ਕਰਕੇ, ਤੁਹਾਡੇ ਪਿਆਰ ਕਰਕੇ ਆਪਣਾ ਚੈਨਲ ਹੈ ਜੀ। ਬਸ ਇਸੇ ਤਰ੍ਹਾਂ ਆਪਦਾ ਪਿਆਰ ਤੇ ਸਪੋਰਟ ਹਮੇਸ਼ਾ ਰੱਖਿਓ ਚੈਨਲ ਤੇ ਜੀ। ਤੇ ਅਗਲਾ ਕਮੈਂਟ ਜਿਹੜਾ ਆਪਣੇ ਕੋਲੇ ਸਤਵੀਰ ਸਿੰਘ ਖੰਨੇ ਦਾ ਪਹੁੰਚਿਆ ਜੀ। ਉਹਨਾਂ ਨੇ ਆਖਿਆ ਵੀ ਅਸੀਂ ਖੰਨੇ ਏਰੀਆ ਚੋਂ ਕੋਠੀ ਸੇਲ ਕਰਨੀ ਆ, 20 ਲੱਖ ਰੁਪਈਆ ਮੰਗ ਹੈ, ਡਬਲ ਸਟੋਰੀ ਹੈ ਤੇ ਕਿਸੇ ਨੂੰ ਚਾਹੀਦੀ ਹੋਵੇ ਤਾਂ ਅਸੀਂ ਵੇਚ ਦੇਵਾਂਗੇ। ਵੇਚ ਤਾਂ ਤੁਸੀਂ ਦਿਓ ਜੀ ਤੇ ਤੁਸੀਂ ਵੀਡੀਓ ਤਾਂ ਬਣਾ ਕੇ ਭੇਜੋ ਜੀ, ਤੇ ਵੀਡੀਓ ਜਦੋਂ ਬਣਾ ਕੇ ਭੇਜੋਗੇ ਤੇ ਆਪਾਂ ਚੈਨਲ ਤੇ ਲਗਾਵਾਂਗੇ ਤੇ ਕਿਸੇ ਨੂੰ ਲੋੜ ਹੋਊਗੀ ਤੁਹਾਨੂੰ ਆਪਣੇ ਆਪ ਫੋਨ ਆ ਜਾਊਗਾ ਤੇ ਤੁਹਾਡੇ ਘਰ ਬੈਠੇ ਹੀ ਤੁਹਾਡੀ ਜਿਹੜੀ ਕੋਠੀ ਹੈ ਸੇਲ ਹੋ ਜੂਗੀ। ਤੁਹਾਨੂੰ ਮੈਂ ਪਹਿਲਾਂ ਵੀ ਆਖਿਆ ਸੀਗਾ ਵੀ ਤੁਸੀਂ ਕਮੈਂਟ ਦੇ ਵਿੱਚ ਨਾ ਲਿਖਿਆ ਕਰੋ ਜੀ, ਆਪਣੇ ਕੋਲੇ ਵੀਡੀਓ ਬਣਾ ਕੇ ਭੇਜ ਦਿਆ ਕਰੋ। ਅਗਲਾ ਕਮੈਂਟ ਆਪਣੇ ਕੋਲੇ ਜਗਦੀਸ਼ ਸਿੰਘ ਨੰਗਲਾ ਦਾ ਪਹੁੰਚਿਆ ਜੀ। ਇਹਨਾਂ ਨੇ ਵੀ ਕੋਠੀ ਸੇਲ ਕਰਨ ਬਾਰੇ ਕਿਹਾ ਹੈਗਾ ਜਗਰਾਉਂ ਏਰੀਏ ਚੋਂ। ਤੇ ਪਹਿਲਾਂ ਵਾਲੇ ਕਮੈਂਟ ਵਾਂਗੂ ਆ ਵੀ ਇੱਦਾਂ ਹੀ ਕਮੈਂਟ ਹੈ ਜੀ। ਮੈਂ ਬਹੁਤ ਸਾਰੇ ਕਮੈਂਟ ਚੈੱਕ ਕੀਤੇ ਹੋਏ ਆ ਤੇ ਬਹੁਤ ਜ਼ਿਆਦਾ ਕਮੈਂਟ ਇੱਦਾਂ ਆਉਂਦੇ ਆ ਵੀ ਅਸੀਂ ਇਸ ਏਰੀਏ ਚੋਂ ਕੋਠੀ ਸੇਲ ਕਰਨੀ ਹੈ, ਐਡ ਕਰ ਦਿਓ, ਤੇ ਤੁਸੀਂ ਆਪਣੇ WhatsApp number ਤੇ ਭੇਜਿਆ ਕਰੋ ਜੀ, ਤੇ ਜਦੋਂ ਭੇਜੋਗੇ ਉਹ ਤੋਂ ਬਾਅਦ ਆਪਾਂ ਐਡ ਲਗਾ ਦੇਵਾਂਗੇ ਜੀ। ਬਾਕੀ ਕਮੈਂਟਾਂ ਦੀ ਗੱਲ ਹੋ ਗਈ ਜੀ ਪੂਰੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ, ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਜਰੂਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਹੈ ਤੇ ਕਿਸੇ ਨੂੰ ਕੋਠੀ ਚਾਹੀਦੀ ਆ ਤੁਹਾਨੂੰ ਚੈਨਲ ਤੇ ਮਿਲ ਜੂਗੀ, ਤੇ ਤੁਸੀਂ ਚੈੱਕ ਕਰ ਲਓ ਵੀਡੀਓ। ਤੇ ਕਿਸੇ ਨੇ ਕੋਠੀ ਵੇਚਣੀ ਹੈ, ਆਪਣਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ, ਭੇਜੋ ਜੀ ਆਪਣੇ ਕੋਲੇ। ਜੇ ਤੁਸੀਂ ਕੋਠੀ ਦੀ ਕੋਈ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਦਿਖਣਗੀਆਂ, ਤੁਸੀਂ ਕਲਿੱਕ ਕਰ ਸਕਦੇ ਹੋ, ਆਪਣੇ ਆਪ ਚੱਲ ਜੂਗੀ। ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਚਾਹੁੰਦੇ ਹੋ ਤਾਂ ਵਿਚਾਲੇ ਆਪਣੇ ਚੈਨਲ ਦਾ ਲੋਗੋ ਹੈ ਜੀ, ਉੱਤੇ ਕਲਿੱਕ ਕਰੋਗੇ, ਆਪਣੇ ਆਪ ਚੈਨਲ ਸਬਸਕ੍ਰਾਈਬ ਹੋ ਜਾਵੇਗਾ।